ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਦੀ ਸਭਾ ਲੱਗਦੀ ਹੈ, ਉਹਨਾਂ ਨੂੰ ਯਾਦ ਕੀਤਾ ਜਾਂਦਾ ਉਹਨਾਂ ਦਿਨਾਂ ਦੇ ਵਿੱਚ। ਔਰ ਇਸ ਸ਼ੋਕ ਸਭਾ ਦੇ ਵਿੱਚ ਇਸ ਵਾਰ ਇਹ ਹੋ ਰਿਹਾ, ਤਰੀਕਾਂ ਦੀ ਜਿਹੜੀ ਕਲੈਸ਼ ਆ ਉਹ ਹੋ ਗਈ ਹੈ।
ਜਿਵੇਂ ਲੀਡਰ ਸੀ ਉਸੇ ਤਰ੍ਹਾਂ ਜਥੇਦਾਰ ਸੀ, ਜਿਨ੍ਹਾਂ ਨੇ ਸਾਡੇ ਲਈ ਸਮੱਸਿਆਵਾਂ ਖੜ੍ਹੀਆਂ ਕਰਕੇ ਚਲੇ।
27 ਦਸੰਬਰ ਨੂੰ ਗੁਰੂ ਗੋਬਿੰਦ ਸਿੰਘ ਜੀ ਦਾ ਗੁਰਪੁਰਬ ਵੀ ਆ ਰਿਹਾ।
ਸਰਕਾਰੀ ਤੌਰ ਤੇ ਅਗਲਿਆਂ ਨੇ ਸੂਰਜੀ ਕੈਲੰਡਰ ਐਕਸੈਪਟ ਕਰ ਲਿਆ ਤੇ ਸਾਨੂੰ ਪ੍ਰੈਸ਼ਰ ਪਾਤਾ ਆਰਐਸਐਸ ਨੇ।
ਹੁਣ ਇਹਦੇ ਤੇ ਕੀ ਹੋ ਸਕਦਾ ਜੀ ਕਿ ਇਹ ਖਾਸ ਤੌਰ ਤੇ ਇਹ ਜਿਹੜੇ ਪ੍ਰੋਗਰਾਮ ਦਸੰਬਰ ਦੇ ਵਿੱਚ ਆਉਣ ਵਾਲੇ ਨੇ?
ਇਹਦੇ ਤੇ ਤਾਂ ਦੇਖੋ ਜੀ, ਮੈਂ ਕੀ ਕਹਿ ਸਕਦਾ, ਇਹ ਆਪੇ ਦੱਸਣਗੇ, ਜਿਹੜੇ ਲੀਡਰ ਹੈ, ਜਿਹੜੇ ਜਥੇਦਾਰ ਆ, ਉਹ ਦੱਸਣਗੇ। ਉਹ ਉਸ ਬੰਦੇ ਨੇ ਜਿਹਨੇ ਇੱਕ ਬਣਾਇਆ ਕੈਲੰਡਰ, ਉਹਨੇ ਸਾਰੀ ਦੁਨੀਆ ਦੇ ਕੈਲੰਡਰਾਂ ਦੀ ਸਟੱਡੀ ਕੀਤੀ।
ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਦੀ ਸਭਾ ਲੱਗਦੀ ਹੈ, ਉਹਨਾਂ ਨੂੰ ਯਾਦ ਕੀਤਾ ਜਾਂਦਾ ਉਹਨਾਂ ਦਿਨਾਂ ਦੇ ਵਿੱਚ। ਔਰ ਇਸ ਸ਼ੋਕ ਸਭਾ ਦੇ ਵਿੱਚ ਇਸ ਵਾਰ ਇਹ ਹੋ ਰਿਹਾ, ਤਰੀਕਾਂ ਦੀ ਜਿਹੜੀ ਕਲੈਸ਼ ਆ ਉਹ ਹੋ ਗਈ ਹੈ। 27 ਦਸੰਬਰ ਨੂੰ ਗੁਰੂ ਗੋਬਿੰਦ ਸਿੰਘ ਜੀ ਦਾ ਗੁਰਪੁਰਬ ਵੀ ਆ ਰਿਹਾ, ਤਾਂ ਇੱਥੇ ਚਿੰਤਾ ਦਾ ਵਿਸ਼ਾ ਇਹ ਬਣ ਜਾਂਦਾ ਕਿ ਕਿਸ ਤਰ੍ਹਾਂ ਦੇ ਨਾਲ ਗੁਰਪੁਰਬ ਮਨਾਇਆ ਜਾਏਗਾ ਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਜਿਹੜੇ ਸੋਗ ਦੇ ਦਿਨ ਨੇ ਉਹਨਾਂ ਨੂੰ ਕਿਵੇਂ ਯਾਦ ਕੀਤਾ ਜਾਵੇਗਾ, ਕਿਉਂਕਿ ਸਿੱਖ ਪੰਥ ਲਗਾਤਾਰ ਗੁਰੂ ਪਰਬ ਹੈ ਜਿਹੜੇ ਗੁਰੂਆਂ ਦੇ, ਉਹ ਬੜੀ ਚੜ੍ਹਦੀ ਕਲਾ ਦੇ ਵਿੱਚ ਧੂਮਧਾਮ ਨਾਲ ਮਨਾਉਂਦਾ, ਤੇ ਉੱਥੇ ਜਿੱਥੇ ਛੋਟੇ ਬੱਚਿਆਂ ਨੂੰ ਜਿਨ੍ਹਾਂ ਦਿਨਾਂ ਦੇ ਵਿੱਚ ਯਾਦ ਕੀਤਾ ਜਾਂਦਾ, ਛੋਟੇ ਸਾਹਿਬਜ਼ਾਦੇ, ਛੋਟੇ ਬਾਬਿਆਂ ਨੂੰ, ਤਾਂ ਉਹਨਾਂ ਦਿਨਾਂ ਦੇ ਵਿੱਚ ਮਰਿਆਦਾ ਰੱਖੀ ਜਾਂਦੀ ਹੈ। ਪੰਜਾਬ ਦੇ ਵਿੱਚ ਤਾਂ ਕੋਈ ਉਹਨਾਂ ਦਿਨਾਂ ਦੇ ਵਿੱਚ ਵਿਆਹ ਵੀ ਨਹੀਂ ਕਰਦਾ ਔਰ ਇੱਕ ਸੋਗਮਈ ਤਰੀਕੇ ਦੇ ਨਾਲ ਉਹਨਾਂ ਦਿਨਾਂ ਨੂੰ ਮਨਾਇਆ ਜਾਂਦਾ। ਤਾਂ ਇਸ ਤੇ ਚਰਚਾ ਕਰਾਂਗੇ। ਮੇਰੇ ਨਾਲ ਗੁਰਦਰਸ਼ਨ ਸਿੰਘ ਢਿੱਲੋਂ ਸਿੱਖ ਚਿੰਤਕ ਨੇ ਔਰ ਨਾਨਕਸ਼ਾਹੀ ਕੈਲੰਡਰ ਦੇ ਬਾਰੇ ਵੀ ਗੱਲਬਾਤ ਕਰਾਂਗੇ ਕਿ ਉਹ ਲਾਗੂ ਕਿਉਂ ਨਹੀਂ ਹੁਣ ਤੱਕ ਹੋ ਰਿਹਾ। ਢਿੱਲੋਂ ਸਾਹਿਬ, ਤਰੀਕ ਦਾ ਜਿਹੜਾ ਕਲੈਸ਼ ਆ ਗਿਆ ਕਿ ਦੋਵੇਂ ਚੀਜ਼ਾਂ ਇੱਕੋ ਦਿਨ ਆ ਰਹੀਆਂ ਨੇ।
ਦੇਖੋ, ਗੱਲ ਇਹ ਆ, ਇੱਕ ਬੰਦੇ ਨੇ ਆਪਣੀ ਸਾਰੀ ਜ਼ਿੰਦਗੀ ਲਾਈ, ਉਹ ਉਸਨੇ ਕੈਲੰਡਰ ਤਿਆਰ ਕਰਕੇ ਦਿੱਤਾ ਇਹਨਾਂ ਨੂੰ, ਜਿਸ ਨੂੰ ਨਾਨਕਸ਼ਾਹੀ ਕੈਲੰਡਰ ਕਹਿੰਦੇ ਆ। ਔਰ ਉਹ ਸੂਰਜ ਦੇ ਆਧਾਰਿਤ ਸੀ, ਸੂਰਜ ਦੀ ਮੂਵਮੈਂਟ ਦੇ ਬੇਸਿਸ ਦੇ ਉੱਤੇ ਸੀ। ਦੂਜਾ ਜਿਹੜਾ ਕੈਲੰਡਰ ਆ ਉਹ ਹੈਗਾ ਚੰਦਰਮਾ ਤੇ ਆਧਾਰਿਤ। ਚੰਦਰਮਾ ਵੈਕਸਿਸ ਐਂਡ ਉਹਦੇ 'ਚ ਚੜ੍ਹਦਾ ਲਹਿੰਦਾ ਚੜ੍ਹਦਾ ਰਹਿੰਦਾ, ਤਾਂ ਉਹਦੇ 'ਚ ਵੇਰੀਏਸ਼ਨ ਆਉਂਦੀ ਆ ਹਰ ਸਾਲ, ਹਰ ਸਾਲ। ਤੇ ਲੇਕਿਨ ਜਿਹੜਾ ਸੂਰਜੀ ਕੈਲੰਡਰ ਆ ਉਹ ਤਾਂ ਬਹੁਤ ਸਟੇਬਲ ਕੈਲੰਡਰ ਆ, ਸਾਰੀ ਦੁਨੀਆ ਉਸ ਕੈਲੰਡਰ ਨੂੰ ਮੰਨਦੀ ਆ। ਅੱਜ ਹਿੰਦੁਸਤਾਨ ਦੀ ਸਰਕਾਰ ਜੇ ਚੱਲ ਰਹੀ ਆ, ਸਰਕਾਰ ਚੰਦਰਮਾ ਦੇ ਕੈਲੰਡਰ 'ਤੇ ਥੋੜ੍ਹਾ ਚੱਲ ਰਹੀ ਹੈ। ਦੁਨੀਆ ਦੀ ਸਾਰੀ ਮੂਵਮੈਂਟ ਆਈ ਆ, ਰਿਲੇਸ਼ਨਸ਼ਿਪ ਆ, ਫਲਾਈਟਾਂ ਜਾ ਰਹੀਆਂ। ਜੇ ਫਲਾਈਟਾਂ ਹੈ ਬਦਲਦੀਆਂ ਰਹਿਣ ਤਾਂ ਦੁਨੀਆ ਦੀ ਫਲਾਈਟ ਸਟੇਬਲ ਹੋ ਹੀ ਨਹੀਂ ਸਕਦੀ, ਕੋਈ ਮੂਵਮੈਂਟ ਹੋ ਹੀ ਨਹੀਂ ਸਕਦੀ। ਤੋ ਦੁਨੀਆ ਦੇ ਵਿੱਚ ਸਰਕਾਰੀ ਤੌਰ ਤੇ ਅਗਲਿਆਂ ਨੇ ਸੂਰਜੀ ਕੈਲੰਡਰ ਐਕਸੈਪਟ ਕਰ ਲਿਆ ਤੇ ਸਾਨੂੰ ਪ੍ਰੈਸ਼ਰ ਪਾਤਾ ਆਰਐਸਐਸ ਨੇ। ਵੀ ਆਰਐਸਐਸ ਨੇ ਐਸਜੀਪੀਸੀ ਤੇ ਪ੍ਰੈਸ਼ਰ ਪਵਾ ਕੇ ਜਿਹੜਾ ਸੀ ਨਾ ਆਪਣਾ ਕੈਲੰਡਰ, ਨਾਨਕਸ਼ਾਹੀ ਕੈਲੰਡਰ, ਉਹਨੂੰ ਬਦਲਵਾਤਾ, ਉਹਨੂੰ ਬਦਲਵਾ ਕੇ ਦੂਜਾ ਕੈਲੰਡਰ ਲਗਵਾਤਾ, ਸਮਝੇ? ਤੋ ਇਸ ਕਰਕੇ ਇਹਦੇ ਵਿੱਚ ਵੀ ਸਾਡੇ ਲੀਡਰਾਂ ਦੀ ਸਮਝੋ ਕਮਜ਼ੋਰੀ ਸਮਝੋ, ਬੇਈਮਾਨੀ ਸਮਝੋ ਜਾਂ ਸ਼ਾਰਟ ਸਾਈਟਡਨੈਸ ਦਾ ਸਮਝੋ, ਉਹ ਜ਼ਿੰਮੇਵਾਰ।
ਆਰਐਸਐਸ ਨੇ
ਉਹਨਾਂ ਨੇ ਕੈਲੰਡਰ ਫਿਕਸ ਕੀਤੇ ਹੋਏ ਸੀ, ਫਿਕਸ ਕੀਤੇ ਹੋਏ ਸੀ। ਜਿਸ ਤਰ੍ਹਾਂ ਹੁਣ ਮੈਂ ਤੁਹਾਨੂੰ ਦੱਸਦਾ ਐਗਜ਼ਾਮਪਲ ਦੇ, ਆ 15 ਅਗਸਤ ਲੰਘਿਆ ਨਾ ਕੱਲ੍ਹ, 15 ਅਗਸਤ ਜਿਹੜਾ ਆਜ਼ਾਦੀ ਦਾ ਦਿਨ ਮਨਾਇਆ ਜਾਂਦਾ, ਉਹ ਫਿਕਸ ਕਰ ਲਿਆ ਅਗਲਿਆਂ ਨੇ। ਇੰਡੀਅਨ ਜਿਹੜੀ ਲੀਡਰਸ਼ਿਪ ਸੀ, ਉਹਨਾਂ ਨੇ ਫਿਕਸ ਕਰ ਲਿਆ ਵੀ ਭਾਈ 15 ਅਗਸਤ ਨੂੰ ਅਸੀਂ ਆਜ਼ਾਦੀ ਦਾ ਦਿਨ ਮਨਾਵਾਂਗੇ। ਦੂਜੇ ਪਾਸੇ ਚਲੋ ਨਾਲ ਪਾਕਿਸਤਾਨ ਆ, ਪਾਕਿਸਤਾਨ ਵਾਲਿਆਂ ਨੇ 14 ਅਗਸਤ ਕਰ ਲਿਆ। ਆਜ਼ਾਦੀ ਤਾਂ ਇੱਕੋ ਵੇਲੇ ਹੋਈ ਹੈ ਨਾ, ਇੱਕੋ ਡਿਕਲੇਰੇਸ਼ਨ ਨਾਲ ਹੋਈ ਆ। ਤਾਂ ਉਹਨਾਂ ਨੇ ਆਪਣੇ ਤੌਰ 'ਤੇ ਕਰ ਲਿਆ ਵੀ ਸਾਡਾ ਕਲੈਸ਼ ਨਾ ਆਵੇ ਆਪਸ ਦੇ ਵਿੱਚ। ਉਹਨਾਂ ਨੇ 14 ਅਗਸਤ, ਇਹਨਾਂ ਨੇ 15। ਉਹ ਇਸੇ ਤਰੀਕੇ ਨਾਲ ਜਿਵੇਂ ਫਰੈਂਚ ਰੈਵੋਲੂਸ਼ਨ, ਉਹਦੀ ਡੇਟ ਫਿਕਸਡ ਹੈ। ਇਸੇ ਤਰੀਕੇ ਨਾਲ ਰਸ਼ੀਅਨ ਰੈਵੋਲੂਸ਼ਨ ਆ, ਉਹਦੀ ਡੇਟ ਫਿਕਸ ਆ। ਇਸੇ ਤਰੀਕੇ ਨਾਲ ਹੁਣ ਜਿਹੜਾ ਆਪਣਾ ਬੜੇ ਦਿਨ ਜਿਹਨਾਂ ਨੂੰ ਕਹਿੰਦੇ ਆ, ਉਹਦੇ ਵਿੱਚ ਕ੍ਰਿਸਮਸ ਡੇਜ਼ ਆ, ਜਿਹੜੇ ਡੇਟਾਂ ਫਿਕਸ ਆ ਉਹਦੀਆਂ। ਦੁਨੀਆ ਡੇਟਾ ਫਿਕਸ ਨਾਲ ਚੱਲਦੀ ਆ। ਕੋਈ ਵੀ ਦਿਨ ਤੁਸੀਂ ਮੁਕੱਰਰ ਕਰ ਲਓ, ਉਹ ਉਸ ਬੰਦੇ ਨੇ ਜਿਹਨੇ ਇੱਕ ਬਣਾਇਆ ਕੈਲੰਡਰ, ਉਹਨੇ ਸਾਰੀ ਦੁਨੀਆ ਦੇ ਕੈਲੰਡਰਾਂ ਦੀ ਸਟੱਡੀ ਕੀਤੀ, ਸਾਰੀ ਇਸ ਚੀਜ਼ ਨੂੰ ਸਮਝ ਕੇ ਬੂਝ ਕੇ ਸਾਰੀ ਚੀਜ਼ ਮਿਕਸ ਕਰਕੇ ਸਟੇਬਲ ਕੈਲੰਡਰ ਦਿੱਤਾ। ਪਰ ਬਦਕਿਸਮਤੀ ਨਾਲ ਸਾਡੀ ਜਿਹੜੀ ਅਕਾਲੀ ਲੀਡਰਸ਼ਿਪ ਆ, ਉਹ ਆਰਐਸਐਸ ਦੇ ਇਨਫਲੂਐਂਸ ਹੇਠ ਆ। ਕਿਉਂਕਿ ਆਰਐਸਐਸ ਨਹੀਂ ਸੀ ਚਾਹੁੰਦਾ ਕਿ ਇਹਨਾਂ ਨੂੰ ਕੋਈ ਸਾਇੰਟੀਫਿਕ ਆਊਟਲੁੱਕ ਦਈਏ। ਉਹਨਾਂ ਨੇ ਵਿੱਚ ਇਨਫਲੂਐਂਸ ਕਰਕੇ ਉਹਨਾਂ ਨੂੰ ਉਸੇ ਤਰੀਕੇ ਨਾਲ ਉਸੇ ਕੈਲੰਡਰ 'ਤੇ।
ਵੱਖਰੀ ਪਛਾਣ ਦਾ ਵੀ ਸਵਾਲ ਇਹ 'ਚ ਆ ਜਾਂਦਾ ਕਿ ਆਰਐਸਐਸ ਨੂੰ ਇਹ
ਕੁਝ ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ। ਜੇ ਤੁਸੀਂ ਕੋਈ ਚੀਜ਼ ਐਸੀ ਕਰਦੇ ਹੋ ਜਿਹਦੇ ਨਾਲ ਤੁਹਾਡੀ ਸੈਪਰੇਟ ਆਇਡੈਂਟੀਟੀ ਵਿਜ਼ੀਬਲ ਹੁੰਦੀ ਹੈ, ਉਸ ਨੂੰ ਉਹ ਉਹਨਾਂ ਨੂੰ ਚੁੱਭਦੀ ਆਰਐਸਐਸ ਵਾਲਿਆਂ ਨੂੰ। ਇਹ ਇੱਕ ਫੈਕਟਰ ਹੈ ਬਹੁਤ ਵੱਡਾ।
ਅੱਜ ਦੇ ਸਮੇਂ ਦੇ ਵਿੱਚ ਕੀ ਹੋ ਸਕਦਾ ਜੀ ਕਿ ਨਾਨਕਸ਼ਾਹੀ ਕੈਲੰਡਰ ਨੂੰ ਇਨ ਬਿਨ ਜਿਵੇਂ ਬਣਿਆ ਸੀ ਉਵੇਂ ਲਾਗੂ ਕੀਤਾ ਜਾ ਸਕਦਾ ਜਾਂ ਨਹੀਂ ਕੀਤਾ?
ਬਿਲਕੁਲ ਲਾਗੂ ਕੀਤਾ ਜਾ ਸਕਦਾ। ਲਾਗੂ ਕਰਨ ਦੀ ਕੀ ਗੱਲ, ਉਹ ਤਾਂ ਅਵੇਲੇਬਲ ਆ ਸਾਡੇ ਕੋਲ। ਉਹ ਲਾਗੂ ਕਰਨ ਦੀ ਤਾਂ ਤੁਹਾਡੀ ਇੱਛਾ ਸ਼ਕਤੀ ਚਾਹੀਦੀ ਹੈ, ਤੁਹਾਡਾ ਡਿਸੀਜਨ ਤੁਹਾਡੇ 'ਚ ਹੋਵੇ ਵੀ ਅਸੀਂ ਐਹੀਂ ਕਰਾਂਗੇ। ਭਾਈ ਤੁਸੀਂ ਕੌਣ ਹੋ ਸਾਨੂੰ ਕਹਿਣ ਵਾਲੇ? ਅਸੀਂ ਦੱਸਾਂਗੇ, ਅਸੀਂ ਫਿਕਸ ਕਰਾਂਗੇ ਕਦੋਂ ਕੀ ਹੋਣਾ, ਕਿਹੜਾ ਸਾਡਾ ਗੁਰਪੁਰਬ ਆ, ਕਿੱਥੇ ਕਿਹੜੇ ਦਿਨ ਅਸੀਂ ਗੁਰੂ ਸੱਚੇ ਪਾਤਸ਼ਾਹ ਦੀ ਜਨਮ ਦਿਨ ਮਨਾਉਣਾ। ਸਮਝੇ ਕਿ ਨਹੀਂ? ਤੋ ਇਸ ਕਰਕੇ ਕਿਸੇ ਇਹਨਾਂ ਲੋਕਾਂ ਦੇ ਇਨਫਲੂਐਂਸ 'ਚ ਆਉਣ ਦੀ ਲੋੜ ਨਹੀਂ। ਉਹਨਾਂ ਨੂੰ ਆਪ ਸਟੈਂਡ ਲੈ ਕੇ ਕਲੀਅਰ ਹੋ ਕੇ ਜੋ ਬਣਿਆ ਸੀ ਓਰੀਜਨਲ, ਹੁਣ ਆਪਣੇ ਆਪ ਉਹੀ ਕੈਲੰਡਰ ਜਿਹੜਾ ਪਹਿਲਾਂ ਅਵੇਲੇਬਲ ਸੀ, ਉਹਨੂੰ ਨਾਨਕਸ਼ਾਹੀ ਕੈਲੰਡਰ ਕਹਿਣ ਲੱਗ ਗਏ। ਸਮਝੇ ਕਿ ਨਹੀਂ? ਕਿੱਡੀ ਮਤਲਬ ਬੇਈਮਾਨੀ, ਕਿੱਡੀ ਮਤਲਬ ਘਟੀਆਪਨ ਉਹਨਾਂ ਨੇ ਦਿਖਾਇਆ, ਜਿਹਦੇ ਨਾਲ ਸਮੱਸਿਆਵਾਂ ਉੱਠ ਰਹੀਆਂ।
ਜਥੇਦਾਰਾਂ ਦੇ ਵੱਲੋਂ ਬੜੇ ਬੇਬਾਕ, ਬੜੇ ਐਕਟਿਵ ਜਥੇਦਾਰ ਵੀ ਆਏ, ਉਹਨਾਂ ਦੇ ਵੱਲੋਂ ਅਜਿਹਾ ਡਿਸੀਜਨ ਕਿਉਂ ਨਹੀਂ ਲਿਆ ਗਿਆ ਇਸ ਮਸਲੇ ਨੂੰ ਇਗਨੋਰ?
ਕਮਜ਼ੋਰ ਬੰਦੇ ਸੀਗੇ, ਉਹਨਾਂ ਦੇ ਵਿੱਚ ਸਿਵਾਏ ਆਪਣੀ ਪੋਜੀਸ਼ਨ ਨੂੰ ਹੋਲਡ ਕਰਨ ਤੋਂ ਬਗੈਰ ਕੋਈ ਉਹਨਾਂ ਦੇ ਕੋਲ ਕਮਿਟਮੈਂਟ ਨਹੀਂ ਸੀ। ਗੁਰੂ ਨੂੰ ਗੁਰੂ ਨਾਲ ਕਮਿਟਮੈਂਟ ਨਹੀਂ ਸੀ, ਸੱਚਾਈ ਨਾਲ ਕਮਿਟਮੈਂਟ ਨਹੀਂ ਸੀ, ਆਪਣੇ ਛੋਟੇ ਮੋਟੇ ਮਫਾਦਾਂ ਦੇ ਵਿੱਚ ਉਹ ਘਿਰੇ ਹੋਏ ਸੀ ਵੀ ਆਹ ਲੈ ਲਈਏ, ਉਹ ਲੈ ਲਈਏ, ਐਂ ਕਰ ਲਈਏ, ਉਹ ਕਰ ਲਈਏ। ਜਿਵੇਂ ਸਾਡੇ ਲੀਡਰ ਸੀ, ਜਿਵੇਂ ਲੀਡਰ ਸੀ, ਉਸੇ ਤਰ੍ਹਾਂ ਜਥੇਦਾਰ ਸੀਗੇ, ਜਿਨ੍ਹਾਂ ਨੇ ਆ ਸਾਡੇ ਲਈ ਸਮੱਸਿਆਵਾਂ ਖੜ੍ਹੀਆਂ ਕਰਕੇ ਚਲੇ ਗਏ।
ਤਾਂ ਹੁਣ ਇਹਦੇ ਤੇ ਕੀ ਹੋ ਸਕਦਾ ਜੀ ਕਿ ਇਹ ਖਾਸ ਤੌਰ ਤੇ ਇਹ ਜਿਹੜੇ ਪ੍ਰੋਗਰਾਮ ਦਸੰਬਰ ਦੇ ਵਿੱਚ ਆਉਣ ਵਾਲੇ ਨੇ?
ਇਹਦੇ ਤੇ ਤਾਂ ਦੇਖੋ ਜੀ, ਮੈਂ ਕੀ ਕਹਿ ਸਕਦਾ, ਇਹ ਆਪੇ ਦੱਸਣਗੇ। ਜਿਹੜੇ ਲੀਡਰ ਆ, ਜਿਹੜੇ ਜਥੇਦਾਰ ਆ, ਉਹ ਦੱਸਣਗੇ ਵੀ ਅਸੀਂ ਕੀ ਸਾਡਾ ਹੁਣ ਕੀ ਕਰੀਏ। ਉਹ ਫੈਸਲਾ ਲੈਣੀ, ਹੁਣ ਮੈਂ ਕੀ ਕਹਿ ਸਕਦਾ? ਮੈਂ ਤਾਂ ਕਹਿੰਦਾ ਆਲਰੇਡੀ ਜਿਹੜਾ ਓਰੀਜਨਲ ਨਾਨਕਸ਼ਾਹੀ ਕੈਲੰਡਰ ਆ, ਜਿਹੜਾ ਉਹਨਾਂ ਨੇ ਬਣਾਇਆ, ਵਿਚਾਰੇ ਨੇ ਸਾਰੀ ਜ਼ਿੰਦਗੀ ਇਸ ਚੀਜ਼ 'ਤੇ ਲਾਈ, ਉਸ ਨੂੰ ਮਾਨਤਾ ਦੇ ਕੇ ਉਸ ਦੇ ਆਧਾਰ 'ਤੇ ਤੁਸੀਂ ਚੱਲੋ।
ਅੱਜ ਤੱਕ ਚਾਹੇ ਸਿਆਸੀ ਆਗੂ ਰਹੇ ਜਾਂ ਧਾਰਮਿਕ ਆਗੂ ਰਹੇ, ਇਹ ਉਹਨਾਂ ਦਾ ਕਿਤੇ ਨਾ ਕਿਤੇ ਆਲਸ ਰਿਹਾ ਜਿਹੜਾ ਉਹ ਐਡਾ ਫੈਸਲਾ ਜਿਹੜਾ ਆਪਣੇ ਲੋਕਾਂ ਦੇ ਪ੍ਰਤੀ ਜਾਂ ਪੰਥ ਪ੍ਰਤੀ ਉਹਨਾਂ ਨੇ ਨਹੀਂ ਲਿਆ।
ਨਹੀਂ ਲਿਆ, ਕਮਜ਼ੋਰ ਸੀ। ਮੈਂ ਤੁਹਾਨੂੰ ਦੱਸਿਆ ਕਿੱਡੇ ਕਿੱਡੇ ਮਸਲੇ, ਤੁਸੀਂ ਦੱਸੋ ਪਾਣੀਆਂ ਦਾ ਕਿੱਡਾ ਮਸਲਾ ਜਿਹਦੇ ਨਾਲ ਸਾਰੇ ਪੰਜਾਬ ਦੀ ਫਿਊਚਰ ਇਕੋਨਮੀ ਡਿਪੈਂਡ ਕਰਦੀ ਹੈ। ਦਰਬਾਰਾ ਸਿੰਘ ਨੇ ਆਪਣੀ ਕੁਰਸੀ ਬਚਾਉਣ ਦੇ ਲਈ ਇੰਦਰਾ ਗਾਂਧੀ ਦੇ ਇਨਫਲੂਐਂਸ ਹੇਠਾਂ ਲਾ ਕੇ ਉਹਨੂੰ ਕੇਸ ਵਿਡਰਾ ਕਰ ਲਿਆ। ਜੇ ਕੇਸ ਰਹਿੰਦਾ, 78, 79, 80 ਤਿੰਨੇ ਧਾਰਾਵਾਂ ਟੁੱਟ ਜਾਣੀਆਂ ਸੀ। ਤੁਹਾਡੇ ਕੋਲ ਆਪਣੇ ਪਾਣੀਆਂ ਦਾ ਕੰਟਰੋਲ, ਜਿਹਦੇ 'ਚ ਤੁਸੀਂ ਜਿਹੜੀ ਜੋ ਵੀ ਆ, ਜੋ ਕਿਸੇ ਨੂੰ ਦੇਣਾ, ਕਿਸੇ ਨੂੰ ਲੈਣਾ, ਉਹ ਤੁਸੀਂ ਕਰ ਸਕਦੇ ਸੀ। ਕੰਟਰੋਲ ਆਫ ਹੈੱਡਵਰਕਸ ਤੁਹਾਡੇ ਕੋਲ ਸੀ 100%, 100%, ਕਿਉਂਕਿ ਪਾਣੀ ਤੁਹਾਡੇ ਆ, ਸਮਝੇ ਕਿ ਨਹੀਂ? ਪਾਣੀ ਹਰਿਆਣੇ ਦੇ ਥੋੜ੍ਹਾ, ਪਾਣੀ ਰਾਜਸਥਾਨ ਦੇ ਥੋੜ੍ਹਾ, ਪਾਣੀ ਦਿੱਲੀ ਦੇ ਥੋੜ੍ਹਾ। ਨਾਲੇ ਪਾਣੀ ਦੇਤਾ, ਨਾਲੇ ਬਿਜਲੀ ਦੇਤੀ, ਤੇ ਆਪ ਤੁਸੀਂ ਕੋਲਾ ਲਿਆ ਕੇ ਉੱਥੋਂ ਥਰਮਲ ਪਲਾਂਟ ਲਾ ਕੇ ਨਾਲੇ ਸਾਰੇ ਸੂਬੇ ਨੂੰ ਪੋਲਿਊਟ ਕਰ ਰਹੇ ਹੋ, ਪੋਲਿਊਸ਼ਨ ਦੇ ਰਹੇ ਹੋ, ਨਾਲੇ ਪੈਸਾ ਅਰਬਾਂ ਖਰਬਾਂ ਰੁਪਈਆ ਬਾਹਰ ਜਾ ਰਿਹਾ।
ਬਿਲਕੁਲ ਜੀ, ਬਹੁਤ ਧੰਨਵਾਦ ਜੀ। ਤਾਂ ਨਾਨਕਸ਼ਾਹੀ ਕੈਲੰਡਰ ਬਾਰੇ ਖਾਸ ਚਰਚਾ ਕੀਤੀ ਹੈ ਪ੍ਰੋਫੈਸਰ ਸਾਹਿਬ ਹੋਰਾਂ ਨੇ ਦੱਸਿਆ, ਤੇ ਪਰ ਹੋਏਗਾ ਕੀ, ਹੁਣ ਆਉਂਦੇ ਜਿਹੜੇ ਪ੍ਰੋਗਰਾਮ ਨੇ ਉਹਨਾਂ ਨੂੰ ਕਿਵੇਂ ਮਨਾਇਆ ਜਾਏਗਾ, ਇਸ ਦੀ ਵੀ ਅਕਾਲ ਤਖਤ ਸਾਹਿਬ ਤੋਂ ਉਮੀਦ ਕੀਤੀ ਜਾ ਸਕਦੀ ਹੈ ਕਿ ਉਹਨਾਂ ਦੇ ਵੱਲੋਂ ਕਦੋਂ ਕੋਈ ਜਿਹੜਾ ਫੈਸਲਾ ਸੁਣਾਇਆ ਜਾਂਦਾ, ਜਥੇਦਾਰ ਕੀ ਇਸ ਤੇ ਜਿਹੜਾ ਸਟੈਂਡ ਆ ਲੈਣਗੇ ਆ, ਕੀ ਫੈਸਲਾ ਜਿਹੜਾ ਲੈਂਦੇ ਨੇ ਆਉਂਦੇ ਦਿਨਾਂ ਅੰਦਰ, ਉਹ ਵੀ ਦੇਖਣਾ ਹੋਵੇਗਾ। ਕੈਮਰੇ ਤੇ ਅਸ਼ੋਕ, ਮੈਂ ਮਨਪ੍ਰੀਤ ਸਿੰਘ, ਧੰਨਵਾਦ।